ਰੇਪ ਹੋ ਜਾਂਦੇ ਨੇ, ਇਹ ਉਹਨਾਂ ਦੇ ਕਰਮ ਹੁੰਦੇ ਨੇ। ਹੁਣ ਜੇ ਇੱਕ ਛੋਟੀ ਬੱਚੀ ਦਾ, ਤਿੰਨ ਮਹੀਨੇ ਦੀ ਬੱਚੀ ਦਾ ਰੇਪ ਹੋ ਰਿਹਾ ਹੈ, ਉਹਦੇ ਵਿੱਚ ਉਹਦੇ ਕੀ ਕਰਮ ਨੇ?
ਹਾਂਜੀ, ਬਿਲਕੁਲ। ਉਹਦੇ ਵਿੱਚ ਜੀ ਇਹ ਇੱਕ ਸ਼੍ਰੀ ਗੁਰੂ ਨਾਨਕ ਦੇਵ ਜੀ ਦੀ ਕਥਾ ਹੈ, ਜੇ ਤੁਸੀਂ ਸੁਣੋਗੇ ਤਾਂ ਮੈਂ ਸੁਣਾ ਦਾਂ।
ਹੂੰ।
ਠੀਕ ਹੈ ਜੀ। ਦੋ ਤੁਸੀਂ ਲਾ ਲਓ ਕਿ ਮੈਂ ਅ, ਅ, ਖਰਾਬ ਬੰਦਾ ਤੇ ਤੁਸੀਂ ਚੰਗੇ ਹੋ, ਠੀਕ ਹੈ।
ਹੂੰ।
ਦੋਨੋਂ ਸ਼੍ਰੀ ਗੁਰੂ ਨਾਨਕ ਦੇਵ ਜੀ ਦੀ ਕਥਾ ਸੁਣਨ ਜਾਂਦੇ ਨੇ, ਸ਼ਾਇਦ ਤੁਸੀਂ ਸੁਣੀ ਵੀ ਹੋਊਗੀ ਪਹਿਲਾਂ।
ਹੂੰ।
ਸ਼੍ਰੀ ਗੁਰੂ ਨਾਨਕ ਦੇਵ ਜੀ ਦੀ ਕਥਾ ਸੁਣਨ ਜਾਂਦੇ ਨੇ ਤੇ ਉਹ ਰੋਜ਼ ਜਾਂਦੇ ਨੇ, ਰੋਜ਼ ਜਾਂਦੇ ਨੇ, ਤੇ ਇੱਕ ਦਿਨ ਆਂਦਾ ਹੈ ਕਿ ਜਿਹੜਾ ਮਾੜਾ ਬੰਦਾ ਹੁੰਦਾ ਆ, ਉਹ ਚੱਲਦਾ ਚੱਲਦਾ ਰਸਤੇ 'ਤੇ ਜਾ ਰਿਹਾ ਹੁੰਦਾ ਤੇ ਉਹਨੂੰ ਇੱਕ ਘੜਾ ਮਿਲ ਜਾਂਦਾ ਸੋਨੇ ਦਾ। ਇਹ ਸਾਖੀ ਲਿਖੀ ਹੋਈ ਆ, ਇਹ ਮੈਂ ਅਹ, ਜਦੋਂ ਹੋਸਟਲ 'ਚ ਪੜ੍ਹਦੀ ਸੀ, ਇਹ ਸਾਖੀ ਮੈਂ ਉਦੋਂ ਦੀ ਪੜ੍ਹੀ ਹੋਈ, ਉਦੋਂ ਮੈਂ ਗੱਤਕਾ ਸਿੱਖਦੀ ਸੀਗੀ, ਠੀਕ ਹੈ, ਹੋਸਟਲ 'ਚ।
ਹੂੰ।
ਤੇ ਉਹ ਸਾਖੀ ਉਦੋਂ ਦੀ ਆ ਕਿ ਉਹ ਜਦੋਂ ਜਾਂਦਾ ਵਾ ਬੁਰਾ ਬੰਦਾ, ਉਹ ਜਾਂਦਾ ਰਸਤੇ 'ਚ ਉਹਨੂੰ ਇੱਕ ਘੜਾ ਮਿਲਦਾ ਆ ਤੇ ਉਹਦੇ ਵਿੱਚ ਸੋਨੇ ਦੀਆਂ ਮੁੰਦਰਾਂ ਹੁੰ- ਅ, ਅ, ਉੱਪਰ ਉੱਪਰ ਮੁੰਦਰਾਂ ਹੁੰਦੀਆਂ ਨੇ, ਨੀਚੇ ਕੋਲੇ ਹੁੰਦੇ ਨੇ।
ਹੂੰ।
ਤੇ ਜਿਹੜਾ ਭਲਾ ਬੰਦਾ ਹੁੰਦਾ, ਜਿਹੜਾ ਚੰਗਾ ਹੁੰਦਾ, ਉਹ ਸ਼੍ਰੀ ਗੁਰੂ ਨਾਨਕ ਦੇਵ ਜੀ ਨੂੰ ਕਹਿੰਦਾ ਆ, ਉਹ ਅੱਛਾ ਉਹ ਉਹਨਾਂ ਕੋਲ ਜਾਂਦਾ ਆ ਤੇ ਆਂਦੇ ਆਂਦੇ ਜਦੋਂ ਵਾਪਸ ਆ ਰਿਹਾ ਹੁੰਦਾ, ਉਹਦੇ ਪੈਰ 'ਚ ਨਿੱਕੀ ਜਿਹੀ ਸੂਲ ਵੱਜ ਜਾਂਦੀ ਆ, ਠੀਕ ਹੈ, ਸੂਲ ਵੱਜ ਜਾਂਦੀ ਹੈ ਜੀ।
ਹੂੰ।
ਉਹ ਫਿਰ ਜਾਂਦਾ ਵਾ ਸ਼ਰਾ- ਉਹ ਜਿਹੜਾ ਬੰਦਾ ਹੁੰਦਾ, ਖਰਾਬ ਬੰਦਾ ਹੁੰਦਾ, ਉਹਦੇ ਕੋਲ ਜਾਂਦਾ, ਕਹਿੰਦਾ ਕਿ ਮੇਰਾ ਮੇਰੇ ਪੈਰ ਦੇ ਵਿੱਚ ਯਾਰ ਸੂਲ ਵੱਜੀ ਆ, ਕੁਛ ਕਰ ਹੀਲਾ ਇਹਦਾ। ਉਹ ਕਹਿੰਦਾ ਤੂੰ ਉਹਨੂੰ ਛੱਡ, ਆ ਦੇਖ ਮੈਨੂੰ ਮੋਹਰਾਂ ਮਿਲੀਆਂ ਸੋਨੇ ਦੀਆਂ।
ਹੂੰ।
ਉਹ ਫਿਰ ਹੱਕਾ ਬੱਕਾ ਰਹਿ ਜਾਂਦਾ ਕਿ ਮੈਂ ਤੇ ਇੰਨਾ ਪਵਿੱਤਰ ਬੰਦਾ ਆ, ਮੈਂ ਤੇ ਇੰਨਾ ਸਾਫ਼ ਸੁਥਰਾ ਬੰਦਾ ਆ, ਮੇਰੇ ਨਾਲ ਇੰਨੀ ਮਾੜੀ ਕਿਉਂ ਹੋਈ ਆ, ਮੇਰੇ ਸੂਲ ਵੱਜ ਗਈ ਤੇ ਤੂੰ ਤੇ ਅਹ, ਨਿੱਤ ਦਾ ਤੂੰ ਸ਼ਰਾਬੀ ਬੰਦਾ, ਕਬਾਬੀ ਬੰਦਾ ਵਾ, ਤੈਨੂੰ ਮੋਹਰਾਂ ਕਿੱਦਾਂ ਮਿਲ ਗਈਆਂ ਸੋਨੇ ਦੀਆਂ?
ਹੂੰ।
ਹਨਾ? ਉਹ ਕਹਿੰਦਾ ਇਹ ਗੱਲ ਨਾ ਆਪਾਂ ਸ਼੍ਰੀ ਗੁਰੂ ਨਾਨਕ ਦੇਵ ਜੀ ਕੋਲ ਜਾ ਕੇ, ਜਿਹੜਾ ਤੁਸੀਂ ਕਿਹਾ ਨਾ ਕਿ ਅਹ, ਕਰਮਾ ਹਨਾ, ਉਹ ਚੀਜ਼ ਦਾ ਇਹ ਰਿਪਲਾਈ ਮੈਂ ਸਾਖੀ ਦੇ ਰਾਹੀਂ ਦੇ ਰਹੀ ਹਾਂ। ਤੇ ਫਿਰ ਉਹ ਦੋਨੋਂ ਸ਼੍ਰੀ ਗੁਰੂ ਨਾਨਕ ਦੇਵ ਜੀ ਦੇ ਕੋਲ ਜਾਂਦੇ ਨੇ ਤੇ ਸ਼੍ਰੀ ਗੁਰੂ ਨਾਨਕ ਦੇਵ ਜੀ ਨੂੰ ਇਹ ਗੱਲ ਕਹਿੰਦੇ ਨੇ ਕਿ ਬਾਬਾ ਜੀ, ਮੈਂ ਤੇ ਦੇਖੋ ਕੁਛ ਇੰਨਾ ਭਲਾ ਇਨਸਾਨ ਆ, ਇੰਨਾ ਚੰਗਾ ਇਨਸਾਨ ਆ ਮੈਂ, ਤੇ ਮੈਨੂੰ ਅਹ, ਸੂਲ ਵੱਜੀ ਹੋਈ ਆ ਪੈਰ 'ਚ, ਤੇ ਇਹ ਜਿਹੜਾ ਮਾੜਾ ਇਨਸਾਨ ਆ, ਇਹਨੂੰ ਮੋਹਰਾਂ ਮਿਲ ਗਈਆਂ। ਫਿਰ ਬਾਬਾ ਜੀ ਦੋ ਮਿੰਟ ਅਹ, ਜੋ ਵੀ ਆ, ਬਾਬਾ ਜੀ ਅੱਗੋਂ ਇਹ ਜਵਾਬ ਦਿੰਦੇ ਨੇ, ਦੇਖ ਬੇਟਾ, ਇਹ ਪਿਛਲੇ ਜਨਮ 'ਚ ਇਹਦੇ ਮਾੜੇ ਕਰਮ ਸੀਗੇ ਨਾ ਜਿਹੜੇ, ਤੇ ਇਸ ਜਨਮ 'ਚ ਇਹ ਭਗਤੀ 'ਚ ਪੈ ਗਿਆ, ਮੇਰੀ ਸੰਗ ਮਤਲਬ ਬਾਬਾ ਜੀ ਦੀ ਸੰਗਤ ਲੈਣ ਲੱਗ ਗਿਆ, ਜਿਹਨੂੰ ਕਹਿੰਦੇ ਆਪਾਂ ਕਥਾ ਸੁਣਨ ਲੱਗ ਗਿਆ ਜਾਂ ਰੱਬ ਦਾ ਨਾਮ ਲੈਣ ਲੱਗ ਗਿਆ। ਤੇ ਉਦੋਂ ਉਹਨਾਂ ਨੂੰ ਉਸ ਟਾਈਮ ਤੇ ਜਿਹੜੇ ਤੇਰੇ ਪਿਛਲੇ ਕਰਮ ਸੀਗੇ ਨਾ, ਉਹ ਉਸ ਕਰਮ ਦੇ ਵਿੱਚ ਲੇਖਾ ਜੋਖਾ ਤੈਨੂੰ ਇਸ ਜਨਮ ਦੇ ਵਿੱਚ ਬਹੁਤ ਭਾਰੀ ਦੇਣਾ ਪੈਣਾ ਸੀ, ਉਹ ਤੂੰ ਸ਼ੁਕਰ ਮਨਾ ਤੇਰੇ ਸਿਰਫ ਸੂਲ ਵੱਜੀ ਆ।
ਪਿਛਲੇ ਕਰਮਾਂ ਦਾ ਤੁਹਾਨੂੰ ਇਸ ਕਰਮ ਦੇ ਵਿੱਚ ਲੇਖਾ ਜੋਖਾ ਦੇਣਾ ਪੈ ਰਿਹਾ ਹੈ। ਫਿਰ ਜੇ ਤੁਸੀਂ ਕਰਮਾਂ ਤੇ ਇੰਨਾ ਬਲੀਵ ਰੱਖਦੇ ਹੋ, ਫਿਰ ਆਪਣੇ ਕੇਸ ਦੇ ਵਿੱਚ ਤੁਸੀਂ ਕਿਉਂ ਨਹੀਂ ਇਹ ਗੱਲ ਮੰਨੀ ਕਿ ਠੀਕ ਹੈ, ਮੇਰੇ ਨਾਲ ਜੋ ਹੋਇਆ ਮੇਰੇ ਕਰਮ ਸੀ?
ਹਾਂ, ਬਿਲਕੁਲ ਕਰਮ ਸੀਗੇ, ਲੇਕਿਨ ਉਸ ਬੰਦੇ ਨੇ ਇਹ ਇਹ ਇੱਕ ਸਮਾਜਿਕ ਉਹ ਵੀ ਚੀਜ਼ ਆਂਦੀ ਹੈ ਨਾ ਕਿ ਅਸੀਂ ਬਰਾਬਰ ਨੇ, ਅਸੀਂ ਵੀ ਕੋਈ ਮੁੱਦਾ ਚੱਕ ਸਕਦੇ ਹਾਂ। ਇਹ ਇੱਕ ਕੁੜੀਆਂ ਦੀ ਸੈਲਫ ਰਿਸਪੈਕਟ ਲਈ ਆ, ਕਦੀ ਕਿਸੇ ਦੇ ਤੇਜ਼ਾਬ ਪਾਤਾ, ਕਦੀ ਕੁਛ ਕਰਤਾ, ਇਹ ਇਹ ਉਹ ਇਹ ਚੀਜ਼ ਉਹ ਚੀਜ਼ ਹੈ। ਇਹ ਤੁਸੀਂ ਹਰ ਚੀਜ਼ ਨੂੰ ਮਿਕਸ ਨਾ ਨਾ ਕਰੋ।
ਕਰਮਾਂ ਤੇ ਤੁਸੀਂ ਬਲੀਵ ਕਰਦੇ ਹੋ, ਪਰ ਤੁਸੀਂ ਕਿਹਾ ਕਿ ਕੁੜੀਆਂ ਦੇ ਰੇਪ ਹੋ ਜਾਂਦੇ ਨੇ, ਇਹ ਉਹਨਾਂ ਦੇ ਕਰਮ ਹੁੰਦੇ ਨੇ।
ਬਿਲਕੁਲ ਜੀ,
ਹੁਣ ਜੇ ਇੱਕ ਛੋਟੀ ਬੱਚੀ ਦਾ, ਤਿੰਨ ਮਹੀਨੇ ਦੀ ਬੱਚੀ ਦਾ ਰੇਪ ਹੋ ਰਿਹਾ ਹੈ, ਉਹਦੇ
ਹਾਂਜੀ, ਬਿਲਕੁਲ।